ਨੌਜਵਾਨ ਪੀੜ੍ਹੀ ਨੂੰ ਖੇਡਾਂ ਪ੍ਰਤੀ ਪ੍ਰੇਰਿਤ ਕਰਨ ਅਤੇ ਤੰਦਰੁਸਤ ਪੰਜਾਬ ਦੀ ਸਿਰਜਣਾ ਕਰਨ ਵੱਲ ਵੱਡਾ ਕਦਮ ਚੁੱਕਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੂਬੇ ਭਰ ਵਿੱਚ 3000 ਤੋਂ ਵੱਧ ਆਧੁਨਿਕ ਖੇਡ ਸਟੇਡੀਅਮ ਬਣਾਉਣ ਦਾ ਐਲਾਨ ਕੀਤਾ ਹੈ।
ਅੱਜ ਦਾ ਦਿਨ ਬੜਾ ਇਤਿਹਾਸਕ ਹੈ। 3000 ਤੋਂ ਜ਼ਿਆਦਾ ਮਾਡਰਨ ਖੇਡ ਦੇ ਮੈਦਾਨ ਜਿਹੜੇ ਨੇ, ਉਹ ਪੰਜਾਬ 'ਚ ਬਣਾਏ ਜਾਣਗੇ। ਖੇਡ ਮੈਦਾਨ ਹੁਣ ਵੀ ਹੈਗੇ ਨੇ, ਪਰ ਉਸ ਤਰੀਕੇ ਦਾ ਇਨਫਰਾਸਟ੍ਰਕਚਰ ਹੈ ਨਹੀਂ, ਉਸ ਤਰੀਕੇ ਦੀਆਂ ਸੁਵਿਧਾਵਾਂ, ਸਹੂਲਤਾਂ ਹੈ ਨਹੀਂ। ਸ਼ਾਨਦਾਰ ਵਾਲੀਬਾਲ ਦੇ ਗਰਾਊਂਡ, ਸ਼ਾਨਦਾਰ ਫੁੱਟਬਾਲ ਦੇ ਗਰਾਊਂਡ, ਹਾਕੀ ਦੇ ਗਰਾਊਂਡ ਤੇ ਬਿਲਕੁਲ ਸਮਤਲ ਕੀਤਾ ਹੋਇਆ ਟਰੈਕ ਐਥਲੈਟਿਕਸ ਵਾਸਤੇ, ਉਹ ਜਿਹੜੇ 3000 ਗਰਾਊਂਡ ਨੇ, ਉਹਨਾਂ ਦੇ ਵਿੱਚ ਸਹੂਲਤਾਂ ਦੇਵਾਂਗੇ।
ਆਧੁਨਿਕ ਸੁਵਿਧਾਵਾਂ ਨਾਲ ਲੈਸ ਇਹਨਾਂ ਮੈਦਾਨਾਂ ਵਿੱਚ ਹਰ ਤਰ੍ਹਾਂ ਦੀਆਂ ਸਹੂਲਤਾਂ ਉਪਲਬਧ ਹੋਣਗੀਆਂ। ਇਹ ਮੈਦਾਨ ਸਿਰਫ ਖੇਡਾਂ ਲਈ ਨਹੀਂ, ਸਗੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ, ਸਿਹਤ ਪ੍ਰਤੀ ਜਾਗਰੂਕ ਕਰਨ ਅਤੇ ਉਹਨਾਂ ਵਿੱਚ ਅਨੁਸ਼ਾਸਨ ਅਤੇ ਜੋਸ਼ ਪੈਦਾ ਕਰਨ ਦਾ ਜ਼ਰੀਆ ਬਣਨਗੇ।
ਖੇਡਾਂ ਦੇ ਵਿੱਚ ਪੰਜਾਬ ਦਾ ਪਹਿਲੇ ਦਿਨੋਂ ਬਹੁਤ ਵੱਡਾ ਯੋਗਦਾਨ ਰਿਹਾ। ਜਿਹੜੀਆਂ ਦੁਨਿਆਵੀ ਅਲਾਮਤਾਂ ਨੇ, ਲਾਪਰਵਾਹੀਆਂ, ਬੇਪਰਵਾਹੀਆਂ 'ਚ ਪੈ ਗਿਆ, ਕੋਈ ਨਸ਼ਿਆਂ 'ਚ ਪੈ ਗਿਆ, ਇੱਕੋ ਹੀ ਚੀਜ਼ ਹੈ ਖੇਡਾਂ, ਜਿਹੜਾ ਸਾਰਾ ਧਿਆਨ ਕੇਂਦਰਿਤ ਕਰਕੇ ਪਲੇਅਰ ਦਾ ਉਹ ਗੇਮ ਤੇ ਲੈ ਆਉਂਦੀ ਹੈ ਤੇ ਉਹ ਸਾਰੀਆਂ ਇੱਧਰ ਉੱਧਰ ਵਾਲੀਆਂ ਜਿਹੜੀਆਂ ਅਲਾਮਤਾਂ ਨੇ, ਉਹਨਾਂ ਤੋਂ ਬਚ ਜਾਂਦਾ ਹੈ ਤੇ ਦੇਸ਼ ਦਾ ਨਾਮ ਵੀ ਰੌਸ਼ਨ ਕਰਦਾ ਹੈ।
ਪੰਜਾਬ ਸਰਕਾਰ ਦਾ ਮੁੱਖ ਉਦੇਸ਼ ਪਿੰਡ ਪੱਧਰ ਤੇ ਖੇਡਾਂ ਦਾ ਮਾਹੌਲ ਬਣਾਉਣਾ ਅਤੇ ਹਰ ਪਿੰਡ ਵਿੱਚੋਂ ਨਵੇਂ ਤੇ ਕਾਬਲ ਖਿਡਾਰੀਆਂ ਨੂੰ ਤਿਆਰ ਕਰਨਾ ਹੈ, ਜੋ ਭਵਿੱਖ ਵਿੱਚ ਪੰਜਾਬ ਦਾ ਨਾਮ ਹੋਰ ਰੌਸ਼ਨ ਕਰ ਸਕਣ।